ਦੋ ਸਰਦਾਰ ਕਹਿੰਦੇ ਖੱਬੇ ਸੱਜੇ ਲੱਗੇ ਆ ਵੀ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੁਸਾਂ ਦੇਸ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਬਾਕੀ ਕਹਿ ਦਈਏ ਵੱਡੇ ਇਤਿਹਾਸ ਦੀ ਕਹਿੰਦੇ ਗੱਲ ਹੁੰਦੀ ਹੈ ਮੇਰੇ ਮਿੱਤਰੋ। ਆਓ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਸਾਜੀ ਤੇ ਨਿਵਾਜੀ ਕੌਮ ਹੈ, ਪਰ ਅੱਜ ਗੱਲ ਮਾਂ ਖੇਡ ਕਬੱਡੀ ਦੀ ਹੈ। ਆਓ ਤਿੰਨ ਖਿਡਾਰੀ ਫਕੀਰ ਕਹਿੰਦੇ ਤਿਆਰ ਬਰ ਤਿਆਰ ਹੈ। ਮੁੰਡਾ ਇਸ ਸਮੇਂ ਮਾਟਾ ਕਹਿੰਦੇ ਫਕੀਰ ਅੱਗੇ ਵੱਲ ਨੂੰ ਵਧਿਆ ਹੋਇਆ ਮੇਰੇ ਵੀਰੋ। ਇਹ ਵੀ ਦੇਖ ਲਾ ਸਮਾਉਣ ਵਾਲਾ ਗੱਲ ਕੀ ਬਣਦੀ ਹੈ।
ਆਓ ਸਾਹਮਣੇ ਕਹਿੰਦੇ ਗੱਲ ਕੀ ਬਣਦੀ ਹੈ, ਪਰ ਧਾਰ ਸੂਰੀਆ ਭੱਜ ਗਿਆ ਮੇਰੇ ਵੀਰੋ। ਦੀਵਾਨੇ ਵਾਲੇ ਮੁੰਡੇ ਜਿਹੜੇ ਪੁੱਜ ਗਏ ਆਏ, ਧਰਮਗੜ੍ਹ ਦੀ ਟੀਮ ਜਿਹੜੀ ਪੁੱਜ ਜਾਵੇ। ਸੰਦੀਪ ਕਹਿੰਦੇ ਬਾਜੇਖਾਨੇ ਦੀ ਧਰਤੀ ਨਾਲ ਛੋਟਾ ਮੱਲ ਨਬੀ ਵੀ ਕਹਿੰਦੇ ਪੁੱਜ ਗਿਆ ਬਾਈ ਜੀ। ਧਰਮਗੜ੍ਹ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪੁੱਜ ਜਾਵੇ, ਮੈਚ ਦੀਵਾਨਿਆਂ ਦੇ ਨਾਲ ਜਿਹੜਾ ਖੇਡਿਆ ਜਾਣਾ ਹੈ। ਨਿੰਦਰ ਪ੍ਰਧਾਨ ਕਹਿੰਦੇ ਬਾਹਲੀ ਟੈਨਸ਼ਨ ਆ ਮੇਰੇ ਵੀਰੋ, ਕਿਉਂਕਿ ਮਿਹਨਤ ਤਾਂ 2 ਮਹੀਨੇ ਹੋ ਗਏ ਲਗਾਤਾਰ ਆਹ ਮੇਰੇ ਮਿਹਨਤ ਕਰਦੇ ਕਰਦੇ, ਪਰ ਸਾਹਮਣੇ ਮੁੰਡਾ ਸਿੱਖ ਸਰਦਾਰ ਖੇਡ ਮੈਦਾਨ ਦੇ ਵਿੱਚ ਕਰ ਗਿਆ ਹੈ। ਲੈ ਵੀ ਸਿਵੇਂ ਦੀਵਾਨੇ ਵਾਲੇ ਮੁੰਡੇ ਪੁੱਜ ਗਏ ਤੇ ਧਰਮਗੜ੍ਹ ਨੂੰ ਬੁਲਾ ਕੇ
ਆ ਜਾਵੇ ਜੀ ਧਰਮਗੜ੍ਹ ਦੀ ਟੀਮ ਬਿਨਾਂ ਕਿਸੇ ਦੇਰੀ ਤੋਂ, ਤੇ ਐਨ ਸਮੇਂ ਦੇ ਨਾਲ ਹੀ ਸਾਰੀ ਗੱਲਾਂ ਹੋ ਜਾਣੀਆਂ। ਉਧਰਲੇ ਪਾਸੇ ਬਹੁਤ ਹੀ ਸਤਿਕਾਰਯੋਗ ਜਰਨੈਲ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਦੇ 11,000 ਦੇ ਵੱਡੇ ਯੋਗਦਾਨ ਹੈ। ਨਾਲ ਕਹਿ ਦਈਏ ਉਧਰਲੇ ਪਾਸੇ ਸਾਡੇ ਕੈਂਬੋ ਵਾਲੇ ਪਿੰਡੀ ਦੇ ਸਰਪੰਚ ਸਾਹਿਬ ਹੈ ਜਗਦੇਵ ਸਿੰਘ ਜੀ, ਉਹ ਵੀ ਜਿਹੜਾ ਜ਼ਰੂਰ ਸਟੇਜ ਦੇ ਉੱਪਰ ਸ਼ਿਰਕਤ ਕਰ ਲੈਣਗੇ। ਹਾਫ ਟਾਈਮ ਹੈ ਜਾਂ ਸਮਾਪਤ ਹੈ ਜੀ? ਮੈਚ ਜਿਹੜਾ ਸਮਾਪਤ ਹੈ। ਕਿਹੜੀ ਜਿੱਤ ਗਈ ਜੀ? ਇੱਕ ਵਾਰੀ ਜ਼ਰੂਰ ਲੈ ਵੀ ਸਮਾਉ ਵਾਲਿਆ ਕਰਾ ਦੇ ਨੋਟ। ਆਓ ਜੀ, ਬਿਨਾਂ ਕਿਸੇ ਦੇਰੀ ਤੋਂ ਦੀਵਾਨੇ ਤੇ ਨਾਲ ਮੈਚ ਜਿਹੜਾ ਖੇਡਿਆ ਜਾਵੇਗਾ ਧਰਮਗੜ੍ਹ ਦਾ। ਸਾਜਰੀ ਵਾਲੇ ਮੁੰਡੇ ਲੈ ਜਾਣ ਜੀ ਆਪਣੇ 100 ਦੇ ਮਾਣ। ਇਧਰਲੇ ਪਾਸੇ ਸਾਡੇ ਮੈਂਬਰ ਸਾਹਿਬ ਹੈ, ਉਹਨਾਂ ਦੇ ਵੱਲੋਂ ਵੱਡੇ ਮਾਣ ਕੀਤੇ ਗਏ ਆ ਖਿਡਾਰੀਆਂ ਦੇ। ਬਹੁਤ ਬਹੁਤ ਧੰਨਵਾਦ।
ਖੋਖਰ ਜੀ।
ਹੈਲੋ।
ਠੀਕ ਹੈ ਜੀ, ਖੋਖਰ ਜਿੱਤ ਗਏ।
ਕਲੱਬ ਨੂੰ ਜਿਹੜਾ ਦਸ਼ਮੇਸ਼ ਟੈਕਸੀ ਯੂਨੀਅਨ ਲੌਂਗੋਵਾਲ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈਗਾ। ਜਰਨੈਲ ਸਰਪੰਚ 11,000 ਰੁਪਏ ਹੈਗਾ। ਭਾਂਤਾ ਗੇਲਾ ਜੀ, ਅਸੀਂ ਦਸ਼ਮੇਸ਼ ਟੈਕਸੀ ਯੂਨੀਅਨ ਲੌਂਗੋਵਾਲ ਦਾ ਵਿਸ਼ੇਸ਼ ਤੌਰ ਤੇ ਕਲੱਬ ਉਹਨਾਂ ਦਾ ਧੰਨਵਾਦ ਕਰਦੀ ਹੈ। Over to ground sir.
ਆਓ ਜੀ, ਖੋਖਰ ਵਾਲੇ ਮੁੰਡੇ ਜਿਹੜੇ ਜੇਤੂ ਹੈ ਜੀ।
ਨੌ ਬੋਲ ਤਾਂ ਆਪਣਾ ਹੈ।
ਖੋਖਰ ਜੇਤੂ ਆ ਮੈਚ ਦੇ ਵਿੱਚੋਂ। ਆਓ ਜੀ, ਦੀਵਾਨੇ ਤੇ ਧਰਮਗੜ੍ਹ ਦੀਆਂ ਟੀਮਾਂ, ਇਹ ਟੀਮਾਂ ਜਿਹੜਾ ਮੈਚ ਹੁਣ ਖੇਡਿਆ ਜਾਣਾ ਹੈ। ਸਾਹਮਣੇ ਆਪਾਂ ਤੱਕਾਂਗੇ ਸਿਰੇ ਦੇ ਮੈਚ ਦੀ ਸ਼ੁਰੂਆਤ ਜਿਹੜੀ ਹੋਣ ਲੱਗੀ ਹੈ। ਟੀਮਾਂ ਜਿਹੜੀਆਂ ਤਿਆਰ ਰਹਿਣ। ਹਾਂ, ਇਸ ਤੋਂ ਬਾਅਦ ਵੀ ਖੋਖਰ ਵਾਲੇ ਤਕੜੇ ਹੋ ਕੇ ਆਏ, ਤੁਹਾਨੂੰ ਪਤਾ ਹੀ ਹੈ ਫਿਰ।
ਭਾਂਤਾ।